ਸਾਨੂੰ ਜੀ ਸਾਡੇ ਪੁਲਿਸ ਕੰਟਰੋਲ ਰੂਮ ਤੋਂ ਕੰਪਲੇਂਟ ਮਿਲੀ ਸੀ ਵੀ ਪੁਲ ਗ੍ਰੀਨਲੈਂਡ ਦੇ ਜਿਹੜਾ ਸਾਹਮਣੇ ਕ੍ਰੋਸਿੰਗ ਪੁਲ ਬਣਿਆ ਵੀ ਉੱਤੇ ਕੋਈ ਬੰਦਾ ਡਿੱਗਿਆ ਪਿਆ। ਅਸੀਂ ਜਦੋਂ ਪਹੁੰਚੇ ਹਾਂ ਤੇ ਉਹ ਨਾਲ ਹੀ ਉਹਨਾਂ ਦਾ ਪਰਿਵਾਰ ਆ ਗਿਆ ਜੀ ਤੇ ਉਹਨਾਂ ਨੂੰ ਡੀਐਮਸੀ ਹਸਪੀਟਲ ਭੇਜ ਦਿੱਤਾ ਗਿਆ ਜੀ।
ਸਰ, ਕੋਈ ਪਤਾ ਲੱਗਿਆ ਜੀ ਕਾਰਨਾਂ ਦਾ?
ਹਲੇ ਫਿਲਹਾਲ ਉਹ ਸੀਰੀਅਸ ਆ ਜੀ ਥੋੜ੍ਹੇ ਜਿਹੇ ਤੇ ਕਾਰਨਾਂ ਦੇ ਨਹੀਂ ਪਤਾ ਲੱਗਿਆ ਜੀ ਇਸ ਟਾਈਮ, ਤੇ ਉਹ ਬਾਕੀ ਦੇਖਦੇ ਹਾਂ ਕੀ ਹੁੰਦਾ। ਹਸਪੀਟਲ ਲੈ ਕੇ ਗਏ, ਉਹਦੇ ਪਰਿਵਾਰ ਮੈਂਬਰ ਆ ਗਏ ਸੀ ਉਹਨਾਂ ਦੇ ਮੌਕੇ ਤੇ ਆ ਗਏ ਤੇ ਉਹ ਲੈ ਗਏ ਜੀ।
ਨਾਲ ਕੀ ਮਾਮਲਾ ਹੈ ਅੱਜ?
ਮੇਰਾ ਨਾਮ ਜੀ ਪ੍ਰਵੀਨ ਸ਼ਰਮਾ ਹੈਗਾ। ਮੈਂ ਇੱਧਰੋਂ ਜੀ ਆ ਰਿਹਾ ਸੀ, ਆਪਣੇ ਘਰ ਨੂੰ ਜਾ ਰਿਹਾ ਸੀਗਾ ਤੇ ਪੁਲ ਦੇ ਉੱਪਰ ਮੈਨੂੰ ਨਾ ਦੋ ਲੜਕਿਆਂ ਨੇ ਰੋਕਿਆ, ਕਹਿੰਦੇ ਬੰਦੇ ਨੇ ਨਾ ਦਵਾਈ ਪੀ ਲਈ ਹੈ, ਸਾਡੀ ਹੈਲਪ ਕਰੋ।
ਕਿੱਥੇ ਦੀ ਘਟਨਾ, ਕਿੱਥੇ ਦੀ ਹੈ?
ਇਹ ਆਪਣਾ ਗ੍ਰੀਨਲੈਂਡ ਸਕੂਲ ਦੇ ਸਾਹਮਣੇ ਉੱਪਰ ਪੁਲ ਦੀ ਘਟਨਾ ਹੈ ਜੀ। ਮੈਂ ਫਟਾਫਟ ਉਹਨੂੰ ਉਲਟੀ ਵਗੈਰਾ ਕਰਵਾਈ ਤੇ ਆਪਣਾ ਉਹਦੇ ਪਾਪਾ ਦਾ ਫੋਨ ਆ ਰਿਹਾ ਸੀ, ਉਹਦੇ ਪਾਪਾ ਨਾਲ ਗੱਲ ਕੀਤੀ ਤੇ ਨਾਲ ਹੀ ਮੈਂ ਆਪਣੇ 100 ਨੰਬਰ ਤੋਂ ਫੋਨ ਕਰਕੇ ਫੋਨ ਤੋਂ PCR ਵਾਲਿਆਂ ਨੂੰ ਬੁਲਵਾਇਆ। PCR ਵਾਲਿਆਂ ਨੇ ਮੌਕੇ ਤੇ ਆ ਕੇ ਉਹਨਾਂ ਨੂੰ ਹਸਪੀਟਲ ਭੇਜ ਦਿੱਤਾ।
ਤੇ ਕਾਰਨਾਂ ਦਾ ਪਤਾ ਲੱਗਿਆ ਇਹਨਾਂ ਦਾ?
ਪਰ ਉਹਦੇ ਪਾਪਾ ਕਹਿ ਰਹੇ ਘਰ ਦੇ ਵਾਈਫ ਨਾਲ ਕੋਈ ਝਗੜਾ ਝੁਗੜਾ ਸੀਗਾ, ਬਾਕੀ ਸਾਨੂੰ ਨਹੀਂ ਪਤਾ ਜੀ।
ਸਾਨੂੰ ਜੀ ਸਾਡੇ ਪੁਲਿਸ ਕੰਟਰੋਲ ਰੂਮ ਤੋਂ ਕੰਪਲੇਂਟ ਮਿਲੀ ਸੀ ਵੀ ਪੁਲ ਗ੍ਰੀਨਲੈਂਡ ਦੇ ਜਿਹੜਾ ਸਾਹਮਣੇ ਕ੍ਰੋਸਿੰਗ ਪੁਲ ਬਣਿਆ ਵੀ ਉੱਤੇ ਕੋਈ ਬੰਦਾ ਡਿੱਗਿਆ ਪਿਆ। ਅਸੀਂ ਜਦੋਂ ਪਹੁੰਚੇ ਹਾਂ ਤੇ ਉਹ ਨਾਲ ਹੀ ਉਹਨਾਂ ਦਾ ਪਰਿਵਾਰ ਆ ਗਿਆ ਜੀ ਤੇ ਉਹਨਾਂ ਨੂੰ ਡੀਐਮਸੀ ਹਸਪੀਟਲ ਭੇਜ ਦਿੱਤਾ ਗਿਆ ਜੀ।
ਸਰ, ਕੋਈ ਪਤਾ ਲੱਗਿਆ ਜੀ ਕਾਰਨਾਂ ਦਾ?
ਹਲੇ ਫਿਲਹਾਲ ਉਹ ਸੀਰੀਅਸ ਆ ਜੀ ਥੋੜ੍ਹੇ ਜਿਹੇ ਤੇ ਕਾਰਨਾਂ ਦੇ ਨਹੀਂ ਪਤਾ ਲੱਗਿਆ ਜੀ ਇਸ ਟਾਈਮ, ਤੇ ਉਹ ਬਾਕੀ ਦੇਖਦੇ ਹਾਂ ਕੀ ਹੁੰਦਾ। ਹਸਪੀਟਲ ਲੈ ਕੇ ਗਏ, ਉਹਦੇ ਪਰਿਵਾਰ ਮੈਂਬਰ ਆ ਗਏ ਸੀ ਉਹਨਾਂ ਦੇ ਮੌਕੇ ਤੇ ਆ ਗਏ ਤੇ ਉਹ ਲੈ ਗਏ ਜੀ।
ਨਾਲ ਕੀ ਮਾਮਲਾ ਹੈ ਅੱਜ?
ਮੇਰਾ ਨਾਮ ਜੀ ਪ੍ਰਵੀਨ ਸ਼ਰਮਾ ਹੈਗਾ। ਮੈਂ ਇੱਧਰੋਂ ਜੀ ਆ ਰਿਹਾ ਸੀ, ਆਪਣੇ ਘਰ ਨੂੰ ਜਾ ਰਿਹਾ ਸੀਗਾ ਤੇ ਪੁਲ ਦੇ ਉੱਪਰ ਮੈਨੂੰ ਨਾ ਦੋ ਲੜਕਿਆਂ ਨੇ ਰੋਕਿਆ, ਕਹਿੰਦੇ ਬੰਦੇ ਨੇ ਨਾ ਦਵਾਈ ਪੀ ਲਈ ਹੈ, ਸਾਡੀ ਹੈਲਪ ਕਰੋ।
ਕਿੱਥੇ ਦੀ ਘਟਨਾ, ਕਿੱਥੇ ਦੀ ਹੈ?
ਇਹ ਆਪਣਾ ਗ੍ਰੀਨਲੈਂਡ ਸਕੂਲ ਦੇ ਸਾਹਮਣੇ ਉੱਪਰ ਪੁਲ ਦੀ ਘਟਨਾ ਹੈ ਜੀ। ਮੈਂ ਫਟਾਫਟ ਉਹਨੂੰ ਉਲਟੀ ਵਗੈਰਾ ਕਰਵਾਈ ਤੇ ਆਪਣਾ ਉਹਦੇ ਪਾਪਾ ਦਾ ਫੋਨ ਆ ਰਿਹਾ ਸੀ, ਉਹਦੇ ਪਾਪਾ ਨਾਲ ਗੱਲ ਕੀਤੀ ਤੇ ਨਾਲ ਹੀ ਮੈਂ ਆਪਣੇ 100 ਨੰਬਰ ਤੋਂ ਫੋਨ ਕਰਕੇ ਫੋਨ ਤੋਂ PCR ਵਾਲਿਆਂ ਨੂੰ ਬੁਲਵਾਇਆ। PCR ਵਾਲਿਆਂ ਨੇ ਮੌਕੇ ਤੇ ਆ ਕੇ ਉਹਨਾਂ ਨੂੰ ਹਸਪੀਟਲ ਭੇਜ ਦਿੱਤਾ।
ਤੇ ਕਾਰਨਾਂ ਦਾ ਪਤਾ ਲੱਗਿਆ ਇਹਨਾਂ ਦਾ?
ਪਰ ਉਹਦੇ ਪਾਪਾ ਕਹਿ ਰਹੇ ਘਰ ਦੇ ਵਾਈਫ ਨਾਲ ਕੋਈ ਝਗੜਾ ਝੁਗੜਾ ਸੀਗਾ, ਬਾਕੀ ਸਾਨੂੰ ਨਹੀਂ ਪਤਾ ਜੀ।
ਸਾਨੂੰ ਜੀ ਸਾਡੇ ਪੁਲਿਸ ਕੰਟਰੋਲ ਰੂਮ ਤੋਂ ਕੰਪਲੇਂਟ ਮਿਲੀ ਸੀ ਵੀ ਪੁਲ ਗ੍ਰੀਨਲੈਂਡ ਦੇ ਜਿਹੜਾ ਸਾਹਮਣੇ ਕ੍ਰੋਸਿੰਗ ਪੁਲ ਬਣਿਆ ਵੀ ਉੱਤੇ ਕੋਈ ਬੰਦਾ ਡਿੱਗਿਆ ਪਿਆ। ਅਸੀਂ ਜਦੋਂ ਪਹੁੰਚੇ ਹਾਂ ਤੇ ਉਹ ਨਾਲ ਹੀ ਉਹਨਾਂ ਦਾ ਪਰਿਵਾਰ ਆ ਗਿਆ ਜੀ ਤੇ ਉਹਨਾਂ ਨੂੰ ਡੀਐਮਸੀ ਹਸਪੀਟਲ ਭੇਜ ਦਿੱਤਾ ਗਿਆ ਜੀ।
ਸਰ, ਕੋਈ ਪਤਾ ਲੱਗਿਆ ਜੀ ਕਾਰਨਾਂ ਦਾ?
ਹਲੇ ਫਿਲਹਾਲ ਉਹ ਸੀਰੀਅਸ ਆ ਜੀ ਥੋੜ੍ਹੇ ਜਿਹੇ ਤੇ ਕਾਰਨਾਂ ਦੇ ਨਹੀਂ ਪਤਾ ਲੱਗਿਆ ਜੀ ਇਸ ਟਾਈਮ, ਤੇ ਉਹ ਬਾਕੀ ਦੇਖਦੇ ਹਾਂ ਕੀ ਹੁੰਦਾ। ਹਸਪੀਟਲ ਲੈ ਕੇ ਗਏ, ਉਹਦੇ ਪਰਿਵਾਰ ਮੈਂਬਰ ਆ ਗਏ ਸੀ ਉਹਨਾਂ ਦੇ ਮੌਕੇ ਤੇ ਆ ਗਏ ਤੇ ਉਹ ਲੈ ਗਏ ਜੀ।
ਨਾਲ ਕੀ ਮਾਮਲਾ ਹੈ ਅੱਜ?
ਮੇਰਾ ਨਾਮ ਜੀ ਪ੍ਰਵੀਨ ਸ਼ਰਮਾ ਹੈਗਾ। ਮੈਂ ਇੱਧਰੋਂ ਜੀ ਆ ਰਿਹਾ ਸੀ, ਆਪਣੇ ਘਰ ਨੂੰ ਜਾ ਰਿਹਾ ਸੀਗਾ ਤੇ ਪੁਲ ਦੇ ਉੱਪਰ ਮੈਨੂੰ ਨਾ ਦੋ ਲੜਕਿਆਂ ਨੇ ਰੋਕਿਆ, ਕਹਿੰਦੇ ਬੰਦੇ ਨੇ ਨਾ ਦਵਾਈ ਪੀ ਲਈ ਹੈ, ਸਾਡੀ ਹੈਲਪ ਕਰੋ।
ਕਿੱਥੇ ਦੀ ਘਟਨਾ, ਕਿੱਥੇ ਦੀ ਹੈ?
ਇਹ ਆਪਣਾ ਗ੍ਰੀਨਲੈਂਡ ਸਕੂਲ ਦੇ ਸਾਹਮਣੇ ਉੱਪਰ ਪੁਲ ਦੀ ਘਟਨਾ ਹੈ ਜੀ। ਮੈਂ ਫਟਾਫਟ ਉਹਨੂੰ ਉਲਟੀ ਵਗੈਰਾ ਕਰਵਾਈ ਤੇ ਆਪਣਾ ਉਹਦੇ ਪਾਪਾ ਦਾ ਫੋਨ ਆ ਰਿਹਾ ਸੀ, ਉਹਦੇ ਪਾਪਾ ਨਾਲ ਗੱਲ ਕੀਤੀ ਤੇ ਨਾਲ ਹੀ ਮੈਂ ਆਪਣੇ 100 ਨੰਬਰ ਤੋਂ ਫੋਨ ਕਰਕੇ ਫੋਨ ਤੋਂ PCR ਵਾਲਿਆਂ ਨੂੰ ਬੁਲਵਾਇਆ। PCR ਵਾਲਿਆਂ ਨੇ ਮੌਕੇ ਤੇ ਆ ਕੇ ਉਹਨਾਂ ਨੂੰ ਹਸਪੀਟਲ ਭੇਜ ਦਿੱਤਾ।
ਤੇ ਕਾਰਨਾਂ ਦਾ ਪਤਾ ਲੱਗਿਆ ਇਹਨਾਂ ਦਾ?
ਪਰ ਉਹਦੇ ਪਾਪਾ ਕਹਿ ਰਹੇ ਘਰ ਦੇ ਵਾਈਫ ਨਾਲ ਕੋਈ ਝਗੜਾ ਝੁਗੜਾ ਸੀਗਾ, ਬਾਕੀ ਸਾਨੂੰ ਨਹੀਂ ਪਤਾ ਜੀ।